ਮੈਂ ਇੰਸਪੈਕਟਰ ਰੋਹਿਤ ਸ਼ਰਮਾ, ਐਸਐਚਓ ਨੂਰਪੁਰਬੇਦੀ। ਮੈਂ ਜਸਟ ਆਹ ਫਰਾਈਡੇ ਚਾਰਜ ਲਿਆ ਸੀ ਐਜ਼ ਐਸਐਚਓ ਤੇ ਅੱਜ ਮੈਂ ਤੁਹਾਡਾ ਇੱਥੇ ਆਉਣ ਤੇ welcome ਕਰਦਾ ਤੇ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਆਪਣੇ ਥਾਣਾ ਨੂਰਪੁਰਬੇਦੀ ਦੇ ਵਾਸੀਆਂ ਨੂੰ ਕਿ ਸਭ ਤੋਂ ਪਹਿਲਾਂ ਜਿਹੜੀ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਨੂੰ ਜੋ ਸਖਤ ਹਦਾਇਤਾਂ ਦਿੱਤੀਆਂ ਗਈਆਂ ਆਪਾਂ ਨੂੰ ਨਸ਼ੇ ਰਿਗਾਰਡਿੰਗ, ਜੇ ਬਾਈ ਚਾਂਸ ਕਿਸੇ ਵੀ ਏਰੀਏ 'ਚ ਨਸ਼ਾ ਵਿਕਦਾ ਹੈ, ਆਂਢ ਗੁਆਂਢ 'ਚ ਨਸ਼ਾ ਵਿਕਦਾ, ਮੁਹੱਲੇ ਨਸ਼ਾ ਵਿਕਦਾ, ਉਸ ਸੰਬੰਧੀ ਜਿਹੜੀ ਹੈਗੀ ਹੈ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਜਿਹੜਾ ਆਪਾਂ ਨਸ਼ਿਆਂ ਦੇ ਖਿਲਾਫ ਕਾਰਵਾਈ ਕਰੀਏ। ਇਸ ਤੋਂ ਇਲਾਵਾ ਜੇ ਕੋਈ ਬੰਦਾ ਨਸ਼ਾ ਕਰਨ ਦਾ ਆਦੀ ਹੈਗਾ ਤਾਂ ਉਹ ਵੀ ਸਾਨੂੰ ਦੱਸੋ, ਅਸੀਂ ਉਹਦਾ ਜਿਹੜਾ ਹੈ ਟਰੀਟਮੈਂਟ ਕਰਾ ਕੇ ਉਹਨੂੰ ਮੁਫਤ ਇਲਾਜ ਲੈ ਕੇ ਆਈਏ। ਇਸ ਤੋਂ ਇਲਾਵਾ ਜਿਹੜੇ ਆਪਣੇ ਨੂਰਪੁਰ ਬੇਦੀ ਦਾ ਬਾਜ਼ਾਰ ਹੈਗਾ, ਮਾਰਕੀਟਸ ਹੈਗੀਆਂ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਾਈਂਡਲੀ ਇੱਕ ਚੌਂਕੀਦਾਰ ਰੱਖੋ, ਇੱਕ ਜਾਂ ਜਿੰਨੇ ਵੀ ਏਰੀਆ ਵਾਈਜ਼ ਚੌਂਕੀਦਾਰ ਰੱਖੋ ਤਾਂ ਕਿ ਜਿਹੜੀ ਹੈ ਚੋਰੀ ਤੋਂ ਬਚਾਅ ਹੋ ਸਕੇ। ਇਸ ਤੋਂ ਇਲਾਵਾ ਕੋਈ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ ਏਰੀਆ ਮੁਤਾਬਕ, ਜਿੱਥੇ ਕੋਈ ਲੱਗਦਾ ਵੀ ਆਹ ਏਰੀਏ 'ਚ ਆਹ ਚੀਜ਼ ਹੋਣੀ ਚਾਹੀਦੀ ਹੈ, ਇੱਥੇ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ, ਇਸ ਏਰੀਏ 'ਚ ਨਸ਼ਾ ਵਿਕਦਾ ਹੈਗਾ ਜਾਂ ਇੱਥੇ ਕੋਈ ਲੜਾਈ ਝਗੜਾ ਹੋਣ ਦਾ ਡਰ ਹੈਗਾ, ਉਹਦੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ। ਤੇ ਬਸ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਹਾਂ ਕਿ ਸਾਨੂੰ ਕੋਆਪਰੇਟ ਕੀਤਾ ਜਾਵੇ। ਕਿਸੇ ਟਾਈਮ ਵੀ ਤੁਹਾਨੂੰ ਲੋੜ ਹੈ, ਜਦੋਂ ਮਰਜ਼ੀ ਸਾਨੂੰ ਕਾਲ ਕਰੋ, ਅਸੀਂ ਚੌਵੀ ਘੰਟੇ ਤੁਹਾਡੇ ਲਈ ਉਪਲਬਧ ਹਾਂ।